ਦੇਖੋ, ਇਹ ਇੱਕ ਸਾਇੰਸ ਸਿਟੀ ਦੇ ਵਿੱਚ ਇਦਾਂ ਦੀ ਗੈਲਰੀ ਹੈ ਜਿਹਦੇ ਵਿੱਚ ਜਦੋਂ ਆਪਾਂ ਐਂਟਰ ਕਰਾਂਗੇ ਤੇ ਐਂ ਲੱਗੇਗਾ ਜਿਵੇਂ ਆਪਾਂ ਸਪੇਸ ਸ਼ਟਲ ਦੇ ਵਿੱਚ ਆ ਜਾਂ ਕੋਈ ਪੁਲਾੜ ਦੇ ਵਿੱਚ ਜਿਹੜੀ ਆਕਾਸ਼ ਦੇ ਵਿੱਚ ਕੋਈ ਗੱਡੀ ਜਾ ਰਹੀ ਹੈ, ਜਿਹੜੇ ਰੌਕਟ ਵਗੈਰਾ ਵਿਗਿਆਨੀ ਲੈ ਕੇ ਜਾਂਦੇ ਨੇ, ਤਾਂ ਉਹਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲਦਾ, ਉਹ ਇਹਦੇ ਵਿੱਚ ਅਨੁਭਵ ਕਰਾਇਆ ਗਿਆ। ਹਾਂਜੀ, ਸਟਾਰਟ ਕਰਿਓ ਸਰ। ਇਹ ਤੁਸੀਂ ਦੇਖੋ, ਇਹਦੇ ਵਿੱਚ ਜਦੋਂ ਆਪਾਂ ਜਾਵਾਂਗੇ, ਇੱਕ ਥਾਂ ਤੇ ਮੈਂ ਖੜਾ ਪਰ ਇੰਜ ਲੱਗ ਰਿਹਾ ਜਿਵੇਂ ਮੈਂ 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 ਘੁੰਮ ਰਿਹਾ। ਇਹ ਤੁਸੀਂ ਦੇਖ ਸਕਦੇ ਹੋ, ਇੰਜ ਲੱਗ ਰਿਹਾ ਮੈਨੂੰ ਚੱਕਰ ਆ ਰਹੇ ਨੇ ਇਸ ਟਾਈਮ। ਇਹਦੇ ਵਿੱਚ ਸੱਚਮੁੱਚ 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 ਇਹ ਵੱਖਰਾ ਨਜ਼ਾਰਾ ਹੈ। ਮੈਨੂੰ ਐ ਲੱਗ ਰਿਹਾ ਜਿਵੇਂ ਮੈਂ ਡਿੱਗ ਰਿਹਾ, ਜਿਵੇਂ ਮੈਂ ਥੱਲੇ ਡਿੱਗ ਜੂੰਗਾ। ਇਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਜੀ, ਇੰਜ ਲੱਗ ਰਿਹਾ ਜਿਵੇਂ ਮੈਂ ਡਿੱਗ ਜੂੰਗਾ ਨੀਚੇ। ਮਤਲਬ ਇਹ ਇੱਕ ਉਸ ਤਰ੍ਹਾਂ ਦਾ ਅਨੁਭਵ, ਐਕਸਪੀਰੀਅੰਸ ਕਰਾਇਆ ਗਿਆ ਜਿਸ ਤਰ੍ਹਾਂ ਸਪੇਸ ਸ਼ਟਲ ਦੇ ਵਿੱਚ ਆਕਾਸ਼ ਜਦੋਂ ਵਿਗਿਆਨੀ ਜਾਂਦੇ ਨੇ ਰਾਕਟ ਵਗੈਰਾ 'ਚ। ਤੁਸੀਂ ਦੇਖ ਸਕਦੇ ਹੋ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਪੂਰੀ ਸਾਇੰਸ ਸਿਟੀ ਤੁਹਾਨੂੰ ਦਿਖਾ ਰਹੇ ਹਾਂ। ਸਾਇੰਸ ਸਿਟੀ ਦੀ ਇਹ ਗੈਲਰੀ ਹੈ, ਇਹਦੇ ਵਿੱਚ ਪੁਲਾੜ ਬਾਰੇ, ਪੁਲਾੜ ਵਿਗਿਆਨ ਬਾਰੇ ਸਾਰੀ ਜਾਣਕਾਰੀ ਉਪਲਬਧ ਹੈ। ਬਹੁਤ ਹੀ ਕਮਾਲ ਦਾ ਗਿਆਨ ਇਸ ਗੈਲਰੀ ਦੇ ਵਿੱਚੋਂ ਮਿਲਦਾ। ਇਹ ਤੁਸੀਂ ਦੇਖੋ, ਇਹ ਜੋ ਵੀ ਆਸਮਾਨ ਨਾਲ, ਆਕਾਸ਼ ਨਾਲ, ਪੁਲਾੜ ਨਾਲ, ਚੰਦ ਨਾਲ, ਤਾਰਿਆਂ ਨਾਲ, ਗ੍ਰਹਿਆਂ ਨਾਲ ਸੰਬੰਧਿਤ ਗਿਆਨ ਹੈ, ਉਹ ਸਾਰਾ ਇਸ ਗੈਲਰੀ ਦੇ ਵਿੱਚ ਮੌਜੂਦ ਹੈ। ਔਰ ਰਾਕਟ ਕਿਵੇਂ ਬਣਦੇ ਨੇ, ਕਿਵੇਂ ਆਕਾਸ਼ 'ਚ ਜਾਂਦੇ ਨੇ, ਜਿਹੜੇ ਵਿਗਿਆਨੀ ਨੇ ਉਹ ਆਸਮਾਨ ਦੇ ਵਿੱਚ ਚੰਦਰਮਾ 'ਤੇ ਕਿਵੇਂ ਜਾਂਦੇ ਨੇ, ਉਹ ਸਾਰਾ ਗਿਆਨ ਇਸ ਗੈਲਰੀ ਦੇ ਵਿੱਚ ਭਰਿਆ ਹੋਇਆ। ਦੇਖੋ, ਇਹ ਵੱਖ-ਵੱਖ ਗ੍ਰਹਿਆਂ ਦੇ ਉੱਪਰ ਦਾ ਹਾਲ ਆ ਜਿਹੜਾ, ਉਹ ਇਹ ਜਿਹੜੀ ਡਾਇਗਰਾਮ ਹੈ ਇਹਨਾਂ ਦੇ ਰਾਹੀਂ ਬਿਆਨ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਜਿਹੜਾ ਸਾਹਮਣੇ ਹੈ ਉਹ ਪੁਲਾੜ ਸ਼ਟਲ ਬਣਾ ਕੇ ਇਸ ਗ੍ਰਹਿ ਦੇ ਉੱਪਰ ਉਤਰਿਆ ਹੋਇਆ। ਕਿਵੇਂ ਜਿਹੜਾ ਗ੍ਰਹਿ ਨੇ ਉਹ ਉੱਪਰਲੇ ਵੱਖ-ਵੱਖ ਗ੍ਰਹਿਆਂ ਦੇ ਉੱਪਰ, ਚੰਦਰਮਾ ਤੇ ਜਾਂ ਹੋਰਾਂ ਦੇ ਉੱਪਰ ਜਾਂਦੇ ਨੇ। ਇਹ ਚੰਦਰਮਾ ਦਾ ਹੈ ਦ੍ਰਿਸ਼ ਜਿਹੜਾ ਬਣਾਇਆ ਕਿ ਚੰਦਰਮਾ ਦੇ ਉੱਪਰ ਵੱਖ-ਵੱਖ ਜਿਹੜੇ ਨੇ ਉਹ ਕਿਵੇਂ ਜਾਂਦੇ ਨੇ। ਤੁਸੀਂ ਦੇਖੋ, ਉਹ ਜਿਹੜਾ ਉੱਪਰ ਮੈਂ ਇੱਥੋਂ ਜਦੋਂ ਨੱਪਦੇ ਹਾਂ ਆਪਾਂ ਤੇ ਉਹ ਉੱਪਰ ਉਹ ਜਿਹੜਾ ਜਗ ਰਿਹਾ ਹੈ, ਉਹ ਅਸਲ ਦੇ ਵਿੱਚ ਜਿਹੜਾ ਰੌਕਟ, ਜਿਹੜਾ ਪੁਲਾੜ ਸ਼ਟਲ ਦੀ ਸਤਹ ਹੈ ਚੰਦਰਮਾ ਦੀ, ਉਹ ਇਹ ਦਿਖਾਈ ਗਈ ਹੈ ਇੱਥੇ, ਜਿਹਦੇ ਵਿੱਚ ਜਦੋਂ ਆਪਾਂ ਐਂਟਰ ਕਰਾਂਗੇ ਤੇ ਐਂ ਲੱਗੇਗਾ ਜਿਵੇਂ ਆਪਾਂ ਸਪੇਸ ਸ਼ਟਲ ਦੇ ਵਿੱਚ ਆ ਜਾਂ ਕੋਈ ਪੁਲਾੜ ਦੇ ਵਿੱਚ ਜਿਹੜੀ ਆਕਾਸ਼ ਦੇ ਵਿੱਚ ਕੋਈ ਗੱਡੀ ਜਾ ਰਹੀ ਹੈ, ਜਿਹੜੇ ਰੌਕਟ ਵਗੈਰਾ ਵਿਗਿਆਨੀ ਲੈ ਕੇ ਜਾਂਦੇ ਨੇ, ਤਾਂ ਉਹਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲਦਾ, ਉਹ ਇਹਦੇ ਵਿੱਚ ਅਨੁਭਵ ਕਰਾਇਆ ਗਿਆ। ਹਾਂਜੀ, ਸਟਾਰਟ ਕਰਿਓ ਸਰ। ਇਹ ਤੁਸੀਂ ਦੇਖੋ, ਇਹਦੇ ਵਿੱਚ ਜਦੋਂ ਆਪਾਂ ਜਾਵਾਂਗੇ, ਇੱਕ ਥਾਂ ਤੇ ਮੈਂ ਖੜਾ ਪਰ ਇੰਜ ਲੱਗ ਰਿਹਾ ਜਿਵੇਂ ਮੈਂ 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 ਘੁੰਮ ਰਿਹਾ। ਇਹ ਤੁਸੀਂ ਦੇਖ ਸਕਦੇ ਹੋ, ਇੰਜ ਲੱਗ ਰਿਹਾ ਮੈਨੂੰ ਚੱਕਰ ਆ ਰਹੇ ਨੇ ਇਸ ਟਾਈਮ।